ਮੈਂ ਸਰਵਣ ਸਿੰਘ ਪੰਦੇਰ ਐਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਮੇਰੇ ਪਿੱਛੇ ਹਰਿਆਣਾ ਕੇਂਦਰ ਦਾ ਨਾਗ ਆਰਥਸੈਨਿਕ ਫੋਰਸ ਤੋਂ ਨਜ਼ਰ ਆਉਣਗੇ ਔਰ ਇਹ ਦੇਖੋ ਨਿਆਂਪਾਲਿਕਾ ਦੇ ਫੈਸਲੇ ਤੋਂ ਬਾਅਦ ਇਹ ਸੱਚ ਹੋ ਗਿਆ ਕਿ ਇਹ ਰਾਹ ਹਰਿਆਣਾ ਗਵਰਨਮੈਂਟ ਨੇ ਤੇ ਕੇਂਦਰ ਨੇ ਟੱਕਿਆ ਕੱਲਾ ਇਹ ਗੱਲ ਕਹਿ ਕੇ ਵੀ ਲਾਨ ਆਰਡਰ ਦਾ ਮਸਲਾ ਜਿੱਥੇ ਅਸੀਂ ਬੈਠੇ ਪੰਜਾਂ ਮਹੀਨਿਆਂ ਤੋਂ ਕੋਈ ਲਾਨ ਆਰਡਰ ਦੀ ਵਗਾਰਦੀਆਂ ਕੋਈ ਮਸਲਾ ਨਹੀਂ ਹੋਇਆ ਹਰਿਆਣਾ ਸਰਕਾਰ ਬਰੀ ਨਹੀਂ ਹੋ ਸਕਦੀ ਜੋ ਟਰਾਂਸਪੋਰਟਰਾਂ ਦਾ ਵਪਾਰੀਆਂ ਦਾ ਆਮ ਜਨਤਾ ਦਾ ਨੁਕਸਾਨ ਕੀਤਾ ਹੈਗਾ ਇਹਦੀ ਜਵਾਬ ਦੇ ਵੀ ਹਰਿਆਣਾ ਸਰਕਾਰ ਨੂੰ ਦੇਣੀ ਪਊਗੀ ਦੂਸਰਾ 17 18 ਦਾ ਮੋਰਚਾ ਸਾਡਾ ਜਾਰੀ ਆ ਜਾਰੀ ਆ ਇਹ ਹੋਊਗਾ ਜਦੋਂ ਤੱਕ ਨਵਦੀਪ ਦੀ ਰਿਹਾਈ ਨਹੀਂ ਕਰਦੀ ਸਰਕਾਰ ਐਸਪੀ ਅੰਬਾਲਾ ਦੇ ਖਿਲਾਫ ਔਰ ਇਹ ਤੋਂ ਕਾ 22 ਨੂੰ ਅਸੀਂ ਨਵੀਂ ਦਿੱਲੀ ਵਿੱਚ ਕੌਨਸਟੀਟਿਊਸ਼ਨ ਕਲੱਬ ਦੇ ਵਿੱਚ ਕਨਵੈਨਸ਼ਨ ਕਰਾਵਾਂਗੇ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਤੇ ਬੁੱਧੀਜੀਵੀ ਆ ਉੱਥੇ ਸੱਦੇ ਜਾਣਗੇ ਇਹ ਤੋਂ ਬਾਅਦ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਵੀ ਮਿਲਿਆ ਜਾਊਗਾ ਸਾਡਾ ਬਾਰਡਰ ਖੁੱਲਣ ਤੇ ਨਜ਼ਰੀਆ ਕੀ ਆ ਇਹ ਤੋਂ ਬਾਅਦ ਸਾਡਾ ਜਿਹੜਾ ਵਾ ਉਹ ਸ਼ਾਰਟ ਗਨ ਤੇ ਜੋ ਰੌਲਾ ਪੈ ਰਿਹਾ ਉਹਦੇ ਤੇ ਨਜ਼ਰੀਆ ਕੀ ਆ ਇਹ ਚੰਡੀਗੜ੍ਹ ਦੀ ਪੀਸੀ ਦੇ ਵਿੱਚ ਸਪਸ਼ਟ ਕੀਤਾ ਜਾਊਗਾ ਇਹ ਮੋਰਚਾ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਇਸ ਮੋਰਚੇ 'ਚ ਪਹੁੰਚਣ ਦੀ ਅਪੀਲ ਆ ਨਰਮਾ ਪੱਟੀ ਦੇ ਵਿੱਚ ਨਰਮੇ ਤੇ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਆਇਆ। ਪਹਿਲੋ ਝੋਨੇ ਰਖਵਾ ਜਿਹੜਾ ਵਧੇ ਵਧਿਆ ਵਾ ਤੇ ਨਰਮੇ ਦਾ ਘਟਿਆ ਵਾ। ਜੇ ਹੁਣ ਸਰਕਾਰ ਨੇ ਇਹ ਨਾ ਸੰਭਾਲਿਆ ਤੇ ਡਿਵਰਸਿਫਿਕੇਸ਼ਨ ਵਾਲੀ ਗੱਲ ਫੇਲ ਹੋਊਗੀ। ਤੋਂ ਇਸ ਕਰਕੇ ਨਰਮਾ ਪੱਟੀ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ। ਧੰਨਵਾਦ।